ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਹੈਗਾ ਜੀ ਸੁਖਵਿੰਦਰ ਸਿੰਘ ਜੀ ਰਿੰਕੂ। ਆਪਣਾ ਸਬਜ਼ੀ ਦਾ ਕੰਮ ਹੈ ਜੀ ਅਮਲੋਹ ਬੁੱਗਾ ਬੱਸ ਸਟੈਂਡ 'ਚ।
ਅੱਛਾ, ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਾਨੂੰ ਸਮੱਸਿਆ ਜੀ ਆ ਪਾਣੀ ਦੀ ਹੈ ਜੀ ਮੇਨ।
ਠੀਕ ਹੈ।
ਮੇਨ ਪਾਣੀ ਦੀ ਸਮੱਸਿਆ ਜੀ, ਸਾਨੂੰ ਹੋਰ ਕੋਈ ਸਮੱਸਿਆ ਨਹੀਂ। ਜਦੋਂ ਵੀ ਆਉਂਦਾ ਕਿ ਨਾ ਉਰੇ ਪਾਣੀ, ਆਹੀ ਪਾਣੀ ਬਹੁਤ ਖੜਦਾ ਉਰੇ।
ਇਹ ਕਿੰਨੇ ਟਾਈਮ ਤੋਂ ਪਾਣੀ ਖੜਾ?
ਇਹ ਮੈਂ ਤਾਂ ਜੀ ਸਾਰੀ ਉਮਰ ਹੋ ਗਈ ਮੈਨੂੰ ਦੇਖਦੇ ਨੂੰ।
ਕੋਈ ਈਓ ਜਾਂ ਕੋਈ ਨਗਰ ਕੌਂਸਲ ਦੇ ਕਿਸੇ ਅਧਿਕਾਰੀ ਤੱਕ ਯਾਰ ਕੋਈ ਈਓ ਜਾਂ ਕੋਈ ਨਗਰ ਕੌਂਸਲ ਦੇ ਅਧਿਕਾਰੀ ਤੱਕ ਪਹੁੰਚਣ ਦੀ ਕੋਈ ਉਹ ਕੀਤੀ ਨਹੀਂ ਜੀ, ਕਿਹਾ ਨਹੀਂ ਕਿਸੇ ਨੂੰ?
ਮੈਂ ਕਹਿੰਦਾ ਜੀ ਕੋਈ ਨਹੀਂ ਆਇਆ ਜੀ, ਉਹ ਕਿਸੇ ਨੇ ਆ ਕੇ ਨਹੀਂ ਜੀ ਉਰੇ ਧਿਆਨ ਮਾਰਿਆ ਜੀ, ਕਿਸੇ ਨੇ ਦੇਖਿਆ ਨਹੀਂ ਆ ਕੇ ਵੀ ਇਹ ਕੀ ਗੱਲ ਆ, ਕੀ ਬਾਤ ਆ, ਜਾਂ ਸਾਨੂੰ ਆ ਕੇ ਦੱਸੇ ਵੀ ਇਹ ਕਿਉਂ ਖੜਾ, ਕੀ ਗੱਲ ਆ, ਹਨਾ, ਕੋਈ ਉਹ ਨਹੀਂ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਪਾਣੀ ਖੜੇ ਨੂੰ ਜੀ?
ਇਹ ਅੱਜ ਆਪਣਾ ਜੀ ਅੱਠਵਾਂ ਸੱਤਵਾਂ ਦਿਨ ਆ ਜੀ ਇਹਨੂੰ।
ਕਹਿਣ ਦਾ ਭਾਵ ਵੀ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੋ ਰਿਹਾ।
ਕੋਈ ਹੱਲ ਨਹੀਂ ਹੋ ਰਿਹਾ ਜੀ। ਸਾਨੂੰ ਆਹ ਸਰਕਾਰ ਤੋਂ ਇੰਨੀ ਉਮੀਦ ਸੀ ਵੀ ਸਾਡੇ ਮਸਲਿਆਂ ਦਾ ਹੱਲ ਕਰੂਗੀ, ਪਰ ਸਾਡੇ ਮਸਲੇ ਦਾ ਹੱਲ ਨਹੀਂ ਹੋ ਰਿਹਾ।
ਨਾਲੇ ਤਾਂ ਕਹਿੰਦੇ ਸਰਕਾਰ ਬਹੁਤ ਵਧੀਆ ਜੀ ਇਹ।
ਨਹੀਂ, ਉਹ ਤਾਂ ਵਧੀਆ ਤਾਂ ਹੈਗੀ ਹੈ ਜੀ, ਹੁਣ ਅਸੀਂ ਵਰਤ ਕੇ ਦੇਖਿਆ ਜੀ, ਕੋਈ ਨਹੀਂ ਜੀ। ਕੂਲਰਾਂ ਦੇ ਪਾਣੀ ਨੂੰ ਕਹਿ ਦਿੰਦੇ ਨੇ, ਆਹ ਇੰਨਾ ਪਾਣੀ ਖੜਾ, ਉਹਦੇ ਲਈ ਨਹੀਂ ਦੇਖ ਰਹੇ ਜੀ।
ਅੱਛਾ, ਪਿਛਲੀਆਂ ਸਰਕਾਰਾਂ ਦਾ ਕੀ ਕਹਿਣਾ, ਕਾਂਗਰਸ ਵੀ ਰਹੀ ਹੈ।
ਪਿਛਲੀ ਸਰਕਾਰ 'ਚ ਵੀ ਨਹੀਂ ਇਹ ਹੱਲ ਹੋਇਆ ਜੀ, ਨਾ ਕਿਸੇ ਵੀ ਸਰਕਾਰ 'ਚ ਇਹ ਹੱਲ ਨਹੀਂ ਹੋਇਆ ਪਾਣੀ ਦਾ ਜੀ।
ਇਹ ਹੱਲ ਨਾ ਹੋਣ ਦਾ ਕਾਰਨ ਕੀ ਹੈ?
ਇਹ ਹੱਲ ਨਾ ਹੋਣ ਦਾ ਤੁਹਾਡੇ ਸਾਹਮਣੇ ਹੀ ਹੈ ਜੀ ਕਾਰਨ। ਬਸ ਆਹ ਦੇਖੋ ਸੜਕ ਕਿੰਨੀ ਨੀਵੀਂ ਆ, ਉਰੋਂ ਆਲੇ ਦੁਆਲੇ ਉੱਚੀ ਕਰੀ ਜਾਂਦੇ ਨੇ, ਇੱਧਰੋਂ ਨੀਵੀਂ ਕਰੀ ਜਾਂਦੇ ਨੇ ਜੀ।
ਆ ਜਾ।
ਪਾਣੀ ਤਾਂ ਖੜੂਗਾ ਹੀ ਖੜੂਗਾ।
ਇਹ ਜੀ ਇਹ ਹੈ ਨਾ ਆਪਣੇ ਸ਼ਹਿਰ ਦਾ ਮੇਨ ਬੁੱਗਾ ਬੱਸ ਸਟੈਂਡ ਹੈ ਜੀ। ਉਰੇ ਸਬਜ਼ੀ ਦੀਆਂ ਰੇਹੜੀਆਂ ਵੀ ਲੱਗਦੀਆਂ।
ਹਾਂਜੀ ਹਾਂਜੀ, ਆਹ ਦੇਖੋ ਜੀ,
ਲੋਕਾਂ ਦਾ ਇਹ ਗੱਲ ਕਹਿਣਾ, ਦੁਕਾਨਦਾਰਾਂ ਦਾ ਵੀ ਨਾ ਉਰੇ ਕਦੇ ਹੱਲ ਹੋਇਆ, ਚਾਹੇ ਆਮ ਪਾਰਟੀ ਦੀ ਸਰਕਾਰ ਹੈ, ਚਾਹੇ ਕਾਂਗਰਸ ਦੀ ਸਰਕਾਰ ਹੈ, ਅੱਜ ਤੱਕ ਕਿਸੇ ਸਰਕਾਰ ਨੇ ਹੱਲ ਨਹੀਂ ਕੀਤਾ।
ਇਹਦਾ ਨਹੀਂ ਹੱਲ ਹੋਇਆ ਜੀ।
ਅੱਛਾ, ਦੋ ਹਜ਼ਾਰ ਸਤਾਈ ਦੀ ਆਵੇ ਰੁਝਾਨ ਕਿਵੇਂ ਦੇਖ ਰਹੇ ਹੋ? ਅੱਗੇ ਸਤਾਈ ਦੇ ਵਿੱਚ ਵੀ ਇਲੈਕਸ਼ਨ ਆ ਗਏ ਆ ਜੀ, ਸਰਕਾਰ ਦਾ ਤਾਂ ਇੱਕ ਸਾਲ ਪੈਂਡਿੰਗ ਪਿਆ ਹੈ।
ਸਤਾਈ ਦੇ ਵਿੱਚ ਹੁਣ ਦੇਖਾਂਗੇ ਜੀ ਕੀ ਬਣਦਾ ਜੀ।
ਕਾਂਗਰਸ ਨਾਲ ਜੇ ਜਿਸ ਟਾਈਮ ਕਾਂਗਰਸ ਸੀ, ਕਾਂਗਰਸ ਨੇ ਵਾਅਦੇ ਪੂਰੇ ਕੀਤੇ ਆ ਜੀ?
ਆਹ ਬੁੱਗਾ ਬੱਸ ਸਟੈਂਡ ਦੇ ਵਿੱਚ ਜੀ ਬਹੁਤ ਸਾਲਾਂ ਤੋਂ ਐਂ ਹੀ ਪਾਣੀ ਖੜਦਾ ਏ, ਹੋਰ ਕਿਸੇ ਬੱਸ ਸਟੈਂਡ ਦੇ ਵਿੱਚ ਨਹੀਂ ਖੜਦਾ ਜੀ ਜਿੰਨਾ ਇਹ ਬੱਸ ਸਟੈਂਡ ਦੇ ਵਿੱਚ ਖੜਦਾ ਜੀ।
ਠੀਕ ਹੈ। ਸਾਰੀਆਂ ਸਰਕਾਰਾਂ ਨੂੰ ਗੁਹਾਰ ਲਾ ਕੇ ਦੇਖ ਲਿਆ ਵੀ ਕਿਸੇ ਨੇ ਅੱਜ ਤੱਕ ਸੁਣੀ ਨਹੀਂ।
ਮੈਂ ਕਹਿੰਦਾ ਜੀ ਅਸੀਂ ਸਾਰਿਆਂ ਨੂੰ, ਕਾਂਗਰਸ ਨੂੰ, ਅਕਾਲੀਆਂ ਨੂੰ ਅਤੇ ਆਪਣੇ ਆਮ ਪਾਰਟੀ ਨੂੰ ਵੀ ਹੁਣ ਸਾਨੂੰ ਬੜਾ ਜ਼ੋਰ ਲਾ ਕੇ ਗਏ ਨੇ ਆਮ ਪਾਰਟੀ ਵਾਲੇ, ਅਸੀਂ ਕਰਾਂਗੇ, ਪਰ ਕਿਸੇ ਨੇ ਉਰੇ ਧਿਆਨ ਨਹੀਂ ਮਾਰਿਆ ਆ ਕੇ।
ਠੀਕ ਹੈ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂ ਜੀ, ਸਾਡਾ ਬਹੁਤ ਬੁਰਾ ਹਾਲ ਆ ਜੀ, ਸਾਡੇ ਤਾਂ ਸਬਜ਼ੀ ਦੇ ਪੈਸੇ ਵੀ ਨਹੀਂ ਪੂਰੇ ਹੋ ਰਹੇ।
ਹੂੰ, ਦੁਕਾਨਦਾਰੀਆਂ ਫੇਲ ਹੋਈਆਂ ਪਈਆਂ।
ਅਸੀਂ ਹਜ਼ਾਰਾਂ ਰੁਪਈਆ ਲਾ ਕੇ ਸਬਜ਼ੀ ਖਰੀਦ ਕੇ ਲਿਆਉਂਦੇ ਹਾਂ, ਸਾਡੇ ਪੂਰੇ ਵੀ ਨਹੀਂ ਹੋ ਰਹੇ ਪੈਸੇ, ਅਸੀਂ ਪੱਲਿਓਂ ਪਾਉਂਦੇ ਹਾਂ ਜੀ। ਕਿ ਸਾਡੇ ਇਹ ਪੈਸੇ ਪੂਰੇ ਕਰ ਦੇਣਗੇ ਅੱਗੇ? ਹੈਂ ਜੀ, ਸਾਨੂੰ ਵੋਟ ਪਾਉਣ ਦਾ ਤਾਂ ਹੀ ਫਾਇਦਾ ਜੀ।
ਹਾਂ, ਬਿਲਕੁਲ ਸਹੀ ਗੱਲ ਹੈ। ਸਾਰੇ ਦੁਕਾਨਦਾਰ ਭਰਾ ਦੁਖੀ ਆ।
ਹੈਂ ਜੀ, ਹਾਂਜੀ, ਸਾਨੂੰ ਕਹਿੰਦੇ ਅਸੀਂ ਐਂ ਕਰਾਂਗੇ, ਐਂ ਕਰਾਂਗੇ ਵੋਟਾਂ ਤੋਂ ਪਹਿਲਾਂ, ਪਰ ਕੋਈ ਨਹੀਂ ਬਾਅਦ 'ਚ ਆ ਕੇ ਖੜਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਹੈ ਨਾ ਜੀ ਬੁੱਗਾ ਬੱਸ ਸਟੈਂਡ ਦੇ ਸਬਜ਼ੀ ਵਾਲੇ ਭਰਾ ਦੁਕਾਨਦਾਰ ਆ, ਇਹਨਾਂ ਦੇ ਇਹੀ ਗੱਲ ਦਾ ਇਹਨਾਂ ਦਾ ਗਿਲਾ ਸ਼ਿਕਵਾ ਵੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੁਛ ਨਹੀਂ ਕੀਤਾ।
ਲਾਰੇ ਲਾ ਕੇ ਤੁਰ ਜਾਂਦੇ ਆ। ਕੋਈ ਵੀ ਸਰਕਾਰ ਹੋਵੇ, ਸਿਰਫ ਕੰਮ ਕਢਾਉਣ ਵੋਟਾਂ ਤੱਕ ਇਹ ਮਤਲਬ ਰੱਖਦੇ ਆ।
ਅੱਜ ਅੱਠਵਾਂ ਨੌਵਾਂ ਦਿਨ ਆ, ਅੱਜ ਅੱਠਵਾਂ ਨੌਵਾਂ ਦਿਨ ਆ ਜੀ।
ਇਹਨਾਂ ਨੂੰ ਕੋਈ ਅੱਜ ਕਿੰਨੇ ਦਿਨ ਹੋ ਗਏ ਜੀ?
ਰੋਜ਼ ਦੋ ਟੈਂਕਰ ਭਰ ਕੇ ਲੈ ਜਾਂਦੇ ਨੇ ਵੀ ਪਾਣੀ ਕੱਢ ਰਹੇ ਆ ਜੀ। ਉਧਰੋਂ ਪਾਣੀ ਚੱਲੀ ਜਾਂਦਾ, ਇੱਧਰੋਂ ਭਰੀ ਜਾਂਦੇ ਨੇ, ਸਮਝ ਨਹੀਂ ਆਉਂਦੀ ਸਾਨੂੰ ਤਾਂ ਜੀ।
ਠੀਕ ਹੈ, ਸਮਝ ਗਿਆ ਮੈਂ, ਸਮਝ ਗਿਆ ਜੀ।
ਹਾਂਜੀ, ਹੁਣ ਅਸੀਂ ਦੱਸੋ ਕਿਹਨੂੰ ਕਹੀਏ ਜਾ ਕੇ ਜੀ?
ਚਲੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਆਹੀ ਮੰਗ ਆ ਜੀ, ਸਾਡਾ ਆਹ ਪਾਣੀ ਦਾ ਹੱਲ ਹੋ ਜਾਵੇ ਬਸ।